ਅਮਯੋਗ ਪੁਲਿਸ ਕਮਿਸ਼ਨਰ ਅਮਰਸਰ ਦਾ ਗੁਰਪ੍ਰੀਤ ਸਿੰਘ ਪੁੱਲਰ ਸਾਹਿਬ ਉਹਨਾਂ ਦੇ ਦਰਸ਼ਕਾਂ ਦੇ ਸਾਹਮਣੇ ਸ਼ੇਖ ਪਿਛਲੇ 24 ਘੰਟਿਆਂ 'ਚ ਪੁਲਿਸ ਕਮਿਸ਼ਨਰ ਅਮਰਸਰ ਨੇ ਚਾਰ ਦੋਸ਼ੀ ਗ੍ਰਿਫਤਾਰ ਕੀਤੇ ਵੱਖ-ਵੱਖ ਖੇਸਿਆਂ ਦੇ ਵਿੱਚ ਉਹਦੇ ਵਿੱਚ ਇੱਕ ਕੇਸ ਹੈਗਾ ਐਫ ਆਈ ਆਰ ਨੰਬਰ 9915112024 ਦੀ 21 बी 25 27 61 85 ਐਨ ਡੀ ਪੀ ਐਸ ਐਟ ਪੀ ਐਸ ਵੇਰ ਕਮਰਸਰ ਉਹਦੇ ਵਿੱਚ ਅਸੀਂ ਦੋ ਦੋਸ਼ੀ ਗ੍ਰਿਫਤਾਰ ਕੀਤੇ ਆ ਹਰਪ੍ਰੀਤ ਸਿੰਘ ਲਾਇਸਪ੍ਰੀਤ ਤੇ ਹਲਰਾਜ ਸਿੰਘ ਲਾਇਸ ਟਿੰਕੂ ਹਰਪ੍ਰੀਤ ਦੀ ਉਮਰ 31 ਸਾਲ ਹੈ ਤੇ ਟਿੰਕੂ ਦੀ 45 ਸਾਲ ਹੈ ਜਿਹੜਾ ਹਰਪ੍ਰੀਤ ਹੈਗਾ ਉਹ 12ਵੀਂ ਪਾਸ ਹੈ ਤੇ ਬਿਜਲੀ ਬੋਰਡ ਦੇ ਚ ਕੰਮ ਕਰਦਾ ਹੈ ਤੇ ਜਿਹੜਾ ਟਿੰਕੂ ਹੈ ਉਹ 10ਵੀਂ ਪਾਸ ਹੈ ਤੇ ਖੇਤੀਬਾੜੀ ਦਾ ਕੰਮ ਕਰਦਾ ਉਹਨੇ ਠੇਕੇ ਤੇ 1.5 ਕਿਲਾ ਜ਼ਮੀਨ ਠੇਕੇ ਤੇ ਲਈ ਏ ਤੇ ਉਹੋ ਦੇ ਤੇ ਇੱਕ ਪਰਚਾ ਪਹਿਲਾਂ ਵੀ ਅ ਸੇਗਾਓ ਸਜ਼ਾ ਕੱਟ ਕੇ ਪਿਛਲੇ ਮਹੀਨੇ ਬਾਹਰ ਆਇਆ ਹੈ ਏ ਡਿਵੀਜ਼ਨ ਦਾ 2015 ਦਾ 302 ਦਾ ਪਰਚਾ ਤੇ ਹੁਣ ਇਹਨਾਂ ਤੋਂ 100 ਗ੍ਰਾਮ ਹੀਰਨ ਬਰਾਮਦ ਹੋਈ ਹੈ ਤੇ 2,68,800 ਰੁਪਏ ਡਰਗਮਨੀ ਬਰਾਮਦ ਹੋਈ ਹੈ ਤੇ ਇੱਕ Honda Amaze ਕਾਰ ਵੀ ਇਹਨਾਂ ਤੋਂ ਬਰਾਮਦ ਹੋਈ ਹੈ ਇਹਨਾਂ ਨੂੰ ਅਸੀਂ ਸਾਡੀ ਪੁਲਿਸ ਪਾਰਟੀ ਨੇ ਆਪਣਾ ਚੈਕਿੰਗ ਦੌਰਾਨ ਫੜਿਆ ਸੀ ਇਹਨਾਂ ਦੀ ਸਰਚ ਕੀਤੀ ਤੇ ਰਿਕਵਰੀ ਸਾਨੂੰ ਪੈਸੇ ਦੀ ਤੇ ਆ 100 ਗ੍ਰਾਮ ਹੀਰੋਇਨ ਤੇ ਕਾਰ ਵੀ ਅਸੀਂ ਕਬਜ਼ੇ 'ਚ ਲਈ ਹੈ। ਇਸ ਤੋਂ ਇਲਾਵਾ ਐਫਆਈਰ ਨੰਬਰ 179 ਹੈ ਪੀਐਸ ਕੈਂਟ ਅੰਮ੍ਰਿਤਸਰ ਦੀ 13 11 2024 ਦੀ ਇਹ ਵੀ ਐਨਡੀਪੀਐਸ ਐਕਟ ਦੀ ਹੈ। ਇਹਦੇ 'ਚ ਅਸੀਂ ਬਿਕਰਮਜੀਤ ਸਿੰਘ ਲਾਇਸ ਵਿੱਕੀ ਨੂੰ ਅਰੈਸਟ ਕੀਤਾ ਹੈ। ਇਹ ਦੁਬਈ ਤੋਂ 6 ਮਹੀਨੇ ਪਹਿਲਾਂ ਆਇਆ ਹੈ ਤੇ ਇਹ ਤੋਂ 200 ਗ੍ਰਾਮ ਹੀਰੋਇਨ ਬਰਾਮਦ ਕੀਤੀ ਹੈ। ਇਹਨੂੰ ਅਸੀਂ ਅਰੈਸਟ ਕੀਤਾ ਚੌਂਕ ਮਾਲ ਬਾਈਪਾਸ। ਉਹਨੂੰ ਵੀ ਅਸੀਂ 13 11 ਨੂੰ ਅਰੈਸਟ ਕੀਤਾ ਹੈ ਜੀ। ਤੇ 28 ਸਾਲੇ ਦੀ ਉਮਰ ਹੈ ਤੇ 12ਵੀਂ ਪਾਸ ਹੈ ਤੇ 66 ਏਰੀਆ ਦਾ ਰਹਿਣ ਵਾਲਾ ਹੈ ਜੀ ਇਸ ਤੋਂ ਇਲਾਵਾ ਮੈਂ ਇੱਕ ਇਨਫੋਰਮੇਸ਼ਨ ਦੇਣਾ ਚਾਹੁੰਦਾ 112 ਨੰਬਰ ਤੇ ਕਾਲ ਰਿਪੋਰਟ ਹੋਈ ਸੀਗੀ थाना ਮਕਬੂਲਪੁਰਾ ਦੇ ਏਰੀਆ ਵਿੱਚ ਨਿਊ ਅੰਮ੍ਰਿਤਸਰ ਦਾ ਜਿਹੜਾ 게ਟ ਹੈ ਉਥੇ ਬੰਦੇ ਨੇ ਕਾਲ ਕੀਤੀ ਕਿ ਮੇਰਾ ਮੋਬਾਈਲ ਫੋਨ ਸਨੇਚ ਕਰਕੇ ਕੋਈ ਲੈ ਗਿਆ ਸਾਡੀ ਪੁਲਿਸ ਪਾਰਟੀ ਤੇ ਪੀसीआर ਪਾਰਟੀ ਜਦੋਂ ਮੌਕੇ ਤੇ ਪਹੁੰਚੀ ਤੇ ਉਸ ਤੋਂ ਬਾਅਦ ਆਪਣਾ ਜਿਹੜਾ ਕੰਪਲੇਨੈਂਟ ਹੈ ਉਹਨੂੰ ਅਸੀਂ ਥਾਣੇ ਲੈ ਕੇ ਗਏ ਉਹਦੀ ਪੁੱਛਣ ਲਈ ਕਿ ਕਿਵੇਂ ਕੀ ਹੋਇਆ ਬਾਅਦ ਚੋਂ ਸੰਪਤਾ ਚੱਲਿਆ ਕਿ ਇਹਦਾ ਜਦੋਂ ਨਿਊ ਚੰਡੀ ਨਿਊ ਐਂਬੈਸਡਰ ਵੱਲ ਜਦੋਂ ਇਹ ਮੁੜ ਰਿਹਾ ਸੀਗਾ ਉਦੋਂ ਵੀ ਇੱਕ ਕਾਰ ਓਵਰਟੇਕ ਇਹਨੂੰ ਕਰ ਰਹੀ ਸੀ ਤੇ ਉਹਦੇ ਨਾਲ ਆਲਟੇਕੇਸ਼ਨ ਹੋਈ ਤੇ ਇਹਨੇ ਆਪਣੇ ਹੀ ਫੋਨ ਤੋਂ ਕੰਟਰੋਲ ਰੂਮ ਤੇ ਫੋਨ ਕੀਤਾ ਤੇ ਕਿਹਾ ਕਿ ਮੇਰਾ ਮੋਬਾਈਲ ਫੋਨ ਸਨੈਚ ਕਰਕੇ ਲੈ ਗਿਆ ਤੇ ਜਦੋਂ ਪੁੱਜ ਗਏ ਛੋਈ ਉਦੋਂ ਪਤਾ ਚੱਲਿਆ ਜਿਹੜੇ ਮੋਬਾਈਲ ਫੋਨ ਤੋਂ ਫੋਨ ਕੀਤਾ ਉਹੀ ਹੈ ਕਹਿ ਰਿਆ ਸੀ ਉਹੀ ਸਨੈਚ ਕਰਕੇ ਲੈ ਕੇ ਗਿਆ ਪਰ ਅਸਲ ਵਿੱਚ ਕੁਝ ਨਹੀਂ ਹੈ ਬਾਤੋ ਇਹ ਕਹਿੰਦਾ ਬਸ ਮੈਂ ਉਹਨੂੰ ਹਰਾਸ ਕਰਨਾ ਚਾਹੁੰਦਾ ਸੀ ਦੂਸਰੇ ਕਾਰ ਚਾਲਕ ਨੂੰ ਇਸ ਤੋਂ ਇਲਾਵਾ 15 11 2024 ਨੂੰ ਅਸੀਂ ਮੁਕੱਦਮਾ ਦਰਜ ਕੀਤਾ ਹੈ 304 261 2 BNS PS ਕੈਂਟੋਨਮੈਂਟ ਅੰਮ੍ਰਿਤਸਰ ਇਧਰ ਕੰਪਲੇਨੈਂਟ ਹੈਗਾ ਰਾਹੁਲ ਦੇਵ son of ਦਲਜੀਤ ਕੁਮਾਰ ਐਪੀਐਸ ਗੇਟ ਨੀਮਾ ਦਾ ਰਹਿਣ ਵਾਲਾ ਹੈ ਇਹਨੇ ਇਹ ਐ ਫਲਿੱਪਕਾਰਟ ਇਸ ਕੰਮ ਕਰਦਾ ਹੈ ਜੀ ਤੇ ਇਹਨੇ ਆਪਣਾ ਫੋਨ ਕੀਤਾ ਕੰਟਰੋਲ ਰੂਮ ਤੇ ਕਿ ਮੈਂ ਪੈਸੇ ਜਮ੍ਹਾਂ ਕਰਾਨ ਗਿਆ ਬੈਂਕ ਦੇ ਬਾਹਰ ਤੇ ਉੱਥੇ 49000 ਪੀਐਨਬੀ ਬੈਂਕ ਗਿਆ ਤੇ ਉੱਥੇ ਮੇਰ ਤੋਂ ਖੋ ਗਈ ਤੇ ਜਦੋਂ ਪੁਲਿਸ ਪਾਰਟੀ ਮੌਕੇ ਤੇ ਪਹੁੰਚੀ ਤੇ ਇਹਨੂੰ ਥਾਣੇ ਲੈ ਕੇ ਗਏ ਤੇ ਪੁੱਛ ਗਏ ਕਿ ਕਿਵੇਂ ਹੋਇਆ ਕੀ ਹੋਇਆ ਰੀਵੀਲ ਹੋਇਆ ਕਿ ਇਹਨੇ ਪਹਿਲਾਂ ਹੀ ਅ ਆਪਣੇ ਦੋ ਦੋਸਤਾਂ ਨਾਲ ਰਮਨ ਤੇ ਮੋਨੀ ਨਾਲ ਆਪਣਾ ਇਹ ਸਾਜਿਸ਼ ਰਚੀ ਸੀ ਤੇ ਇਹਨੇ ਡਰਾਮਾ ਕੀਤਾ ਸੀ ਕਿ ਮੈਂ ਪੈਸੇ ਜਮਾ ਨਹੀਂ ਕਰਾਉਂਗਾ ਤੇ ਮੈਂ ਕੰਟਰੋਲਰ ਨੂੰ ਫੋਨ ਕਰਕੇ ਕਹ ਦੂੰਗਾ ਕਿ ਖੋ ਗਏ ਤੇ ਉਸ ਤੋਂ ਬਾਅਦ ਅਸੀਂ ਪੈਸੇ ਯੂਜ਼ ਕਰ ਲਾਂਗੇ